ਇਹ ਬਹੁਤ ਚੰਗਾ ਉਪਰਾਲਾ ਵਾ ਜੀ ਨੀਰਜ ਜੀ ਵੱਲੋਂ, ਡੰਗ ਸਾਹਿਬ, ਤੇ ਜਿਹੜੀ ਇਹਦੀ ਡਿਊਟੀ ਨਿਭਾਉਣਗੇ ਸਾਡੇ ਦੀਪਕ ਜੀ ਸਕੂਟਰ ਮਾਰਕੀਟ ਵੱਲੋਂ ਛੇ ਇਹਦੀ ਡਿਊਟੀ ਨਿਭਾਉਣਗੇ। ਬਹੁਤ ਚੰਗਾ ਉਪਰਾਲਾ, ਅਜਿਹੇ ਕੰਮ ਤਾਂ ਸਰਕਾਰਾਂ ਨੂੰ ਕਰਨੇ ਚਾਹੀਦੇ ਆ। ਮੈਂ ਡੰਗ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਅਜਿਹੇ ਬੂਥ ਜਿਹੜੇ ਸਿਵਲ ਹਸਪੀਟਲ ਜਾਂ ਡੀਐਮਸੀ ਵਰਗੇ ਹਸਪੀਟਲਾਂ ਦੇ ਬਾਹਰ ਵੀ ਲਾਏ ਜਾਣ, ਤਾਂ ਜੋ ਉੱਥੇ ਜਿਹੜੇ ਬਾਹਰੋਂ ਲੋਕ ਆਏ ਹੁੰਦੇ ਵਿਚਾਰਿਆਂ ਨੂੰ ਰੋਟੀ ਪਾਣੀ ਨੂੰ ਬੜੇ ਔਖੇ ਹੁੰਦੇ ਆ। ਤੇ ਮੈਂ ਆਪਣੇ ਵੱਲੋਂ ਤੇ ਸਾਡੀ ਸੁਸਾਇਟੀ ਲੁਧਿਆਣਾ ਭਲਾਈ ਮੰਚ ਵੱਲੋਂ ਇਹਨਾਂ ਨੂੰ ਇਹਨਾਂ ਨੂੰ ਇਹ ਵੀ ਗੱਲ ਕਹਿਣਾ ਕਿ ਵੀ ਜੇ ਕੋਈ ਸਾਡੀ ਮਦਦ ਦੀ ਲੋੜ ਆ, ਲੁਧਿਆਣਾ ਭਲਾਈ ਮੰਚ ਉਹਨਾਂ ਦੇ ਨਾਲ ਖੜਾ ਵਾ। ਤੇ ਅਜਿਹੇ ਉਪਰਾਲਾ ਇਹ ਸ਼ਲਾਘਾਯੋਗ ਆ ਜੀ ਨੀਰਜ ਜੀ ਦਾ।
ਸ਼ਹਿਰ ਵਿੱਚ ਹੋਰ ਵੀ ਸੰਸਥਾਵਾਂ ਚੱਲਦੀਆਂ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਜਿੰਨੀਆਂ ਵੀ ਸੁਸਾਇਟੀਆਂ ਹੈਗੀਆਂ, ਇਹਨਾਂ ਨੂੰ ਰਲ ਮਿਲ ਕੇ ਅਜਿਹੇ ਕੰਮ ਕਰਨੇ ਚਾਹੀਦੇ। ਪਰ ਕੰਮ ਤਾਂ ਦੇਖੋ ਹੈ ਤਾਂ ਸਰਕਾਰਾਂ ਦਾ ਵਾ, ਚਲੋ ਸੁਸਾਇਟੀ ਕਰਦੇ ਆ, ਵਧੀਆ ਗੱਲ ਆ ਜੀ, ਤੇ ਬਹੁਤ ਚੰਗਾ ਉਪਰਾਲਾ ਵਾ ਜੀ। ਜਿਹੜੀਆਂ ਸਾਰੀਆਂ ਸੁਸਾਇਟੀਆਂ ਮਿਲ ਕੇ ਜੇ ਕਰਨ ਤਾਂ ਉਹ- ਉਹਦੇ ਵਰਗੀ ਰੀਸ ਨਹੀਂ ਹੈਗੀ ਕੋਈ।
ਸਭ ਤੋਂ ਪਹਿਲੇ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਾਂਗਾ ਜੀ ਸ਼੍ਰੀ ਪ੍ਰਵੀਨ ਡੰਗ ਜੀ, ਅਧਿਅਕਸ਼ ਦੀਵਾਨ ਟੋਡਰਮਲ ਜੀ ਰਸੋਈ ਦਾ, ਜੋ ਇੰਨੀ ਵੱਡੀ ਸੇਵਾ ਇਸ ਸ਼ਹਿਰ ਦੇ ਵਿੱਚ ਕਰ ਰਹੇ ਨੇ। ਅਸੀਂ ਤਾਂ ਉਹਨਾਂ ਦੀ ਟਹਿਣੀ ਬਣ ਕੇ, ਰੱਬ ਨੇ ਉਹ ਰੁੱਖ ਲਾਇਆ ਜਿਹੜਾ ਛਾਂ ਦਿੰਦਾ, ਪ੍ਰਵੀਨ ਡੰਗ ਜੀ ਉਹ ਰੁੱਖ ਨੇ ਜੋ ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਛਾਂ ਦਾ ਕੰਮ ਕਰ ਰਹੇ ਨੇ। ਅਸੀਂ ਤਾਂ ਉਸ ਪੇੜ ਦੀ ਟਹਿਣੀ ਬਣੇ ਆ ਤੇ ਸਾਡੇ ਲਈ ਜੋ ਸੇਵਾ ਲਾਈ ਜਾਊਗੀ, ਇਹਨਾਂ ਦੇ ਨਾਲ ਅਸੀਂ ਖੜੇ ਆ ਔਰ ਇਹ ਸੇਵਾ ਅਸੀਂ ਜਿੰਨੀ ਤ- ਤਨੋਂ ਮਨੋਂ ਧਨੋਂ ਅਸੀਂ ਨਿਭਾਉਣ ਲਈ ਖੜੇ ਹਾਂ ਇਹਨਾਂ ਦੇ ਨਾਲ ਬਰਾਬਰ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਇਸ ਉਪਰਾਲੇ ਨੂੰ ਲੈ ਕੇ?
ਮੈਂ ਤਾਂ ਦੇਖੋ ਇਹ ਅਪੀਲ ਕਰਾਂਗਾ ਜੀ, ਦੇਖੋ ਇਹ ਦਸ ਰੁਪਏ ਦਾ ਬੂਥ, ਇੱਕ ਭਰ ਪੇਟ ਖਾਣਾ, ਇੱਕ ਗਰੀਬ ਦੇ ਪੇਟ ਦੇ ਵਿੱਚ ਜਾਣਾ ਤੇ ਉਹ ਤੋਂ ਦੁਆਵਾਂ ਮਿਲਣੀਆਂ ਨੇ। ਮੈਂ ਤਾਂ ਕਹਿੰਦਾ ਦੁਆਵਾਂ ਇਕੱਠੀਆਂ ਕਰੋ, ਜਿਵੇਂ ਡਾਕਟਰ ਸਾਹਿਬ ਇਕੱਠੀਆਂ ਕਰ ਰਹੇ ਨੇ, ਅਸੀਂ ਵੀ ਉਸੇ ਰਾਹ ਤੇ ਹਾਂ। ਔਰ ਸਾਡੇ ਆਸ-ਪਾਸ ਜਿੰਨੇ ਵੀ ਬੰਦੇ ਨੇ, ਜਿਹੜਾ ਮਰਜ਼ੀ ਬੰਦਾ ਇੱਥੇ ਆ ਕੇ ਇੱਥੇ ਸੇਵਾ ਕਰ ਸਕਦਾ, ਆਪਣਾ ਜਨਮ ਦਿਨ ਮਨਾ ਸਕਦਾ, ਆਪਣੀ ਐਨੀਵਰਸਰੀ ਮਨਾ ਸਕਦਾ, ਉਹ ਇੱਥੇ ਆਵੇ, ਦਸ ਰੁਪਏ ਦੀ ਸੇਵਾ ਕਰੇ ਤੇ ਜਿੰਨੇ ਗਰੀਬ ਬੰਦੇ ਨੇ ਉਹ ਭਰ ਪੇਟ ਖਾਣਾ ਖਾ ਸਕਦੇ ਆ ਇੱਥੋਂ ਦੀ। ਇਸ ਤੋਂ ਵੱਡੀ ਸੇਵਾ ਕੀ ਹੋ ਸਕਦੀ ਹੈ? ਚੰਗੇ ਕਰਮ ਕਰੋ, ਚੰਗੇ ਕਰਮ ਕਰਨੇ ਚਾਹੀਦੇ ਆ।
ਹਿੰਦੂ ਨਿਆਂਪੀਠ ਵੱਲੋਂ ਸੰਚਾਲਿਤ ਦੀਵਾਨ ਟੋਡਰਮਲ ਜੀ ਸੇਵਾ ਰਸੋਈ, ਜਿਹੜੀ ਪੰਜ ਅਗਸਤ ਦੋ ਹਜ਼ਾਰ ਵੀਹ ਨੂੰ ਸ਼ੁਰੂ ਕੀਤੀ ਸੀ ਸੇਵਾ ਸਾਥੀਆਂ ਦੇ ਨਾਲ, ਅੱਜ ਉਹਦੇ 'ਚ ਸਾਥੀ ਜੁੜ ਰਹੇ ਨੇ ਔਰ ਸੇਵਾ ਦਾ ਵਿਸਤਾਰ ਹੋ ਰਿਹਾ। ਅੱਜ ਨੋਵਾ ਬੂਥ ਸਕੂਟਰ ਮਾਰਕੀਟ ਦੇ ਵਿੱਚ ਸਾਡੇ ਪ੍ਰਧਾਨ ਦੀਪਕ ਅਰੋੜਾ ਜੀ, ਚਾਵਲਾ ਜੀ ਔਰ ਇਹਨਾਂ ਦੀ ਸਮੁੱਚੀ ਟੀਮ ਵੱਲੋਂ ਸਹਿਯੋਗ ਕੀਤਾ ਗਿਆ ਤੇ ਅੱਜ ਬੂਥ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਮਾਤਰ ਦਸ ਰੁਪਏ ਦੇ ਵਿੱਚ ਹਾਈਜੀਨਿਕ ਖਾਣਾ। ਦੀਵਾਨ ਟੋਡਰਮਲ ਜੀ ਦੇ ਨਾਮ ਤੇ ਇਹ ਸੇਵਾ ਇਸ ਕਰਕੇ ਸ਼ੁਰੂ ਕੀਤੀ ਸੀ ਕਿਉਂਕਿ ਪੰਜਾਬ ਦੇ ਵਿੱਚ ਹਮੇਸ਼ਾ ਤੋਂ ਹਿੰਦੂ ਸਿੱਖਾਂ ਦੇ ਵਿੱਚ ਪਾੜਾ ਪਾਉਣ ਦੀ ਕੋਸ਼ਿਸ਼ ਹੁੰਦੀ ਆ, ਪਰ ਦੀਵਾਨ ਟੋਡਰਮਲ ਜੀ ਸਭ ਤੋਂ ਵੱਡਾ ਨਾਮ ਨੇ ਦੇਸ਼ ਦੀ ਏਕਤਾ, ਅਖੰਡਤਾ ਔਰ ਹਿੰਦੂ ਸਿੱਖ ਭਾਈਚਾਰੇ ਦੇ ਪ੍ਰਤੀਕ ਦੇ ਰੂਪ ਦੇ ਵਿੱਚ। ਜਿਸ ਲਈ ਸਾਹਿਬਜ਼ਾਦਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ ਔਰ ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਹੋਈ ਸੀ ਸਰਹੰਦ ਦੇ ਨਵਾਬ ਵੱਲੋਂ, ਉਸ ਤੋਂ ਬਾਅਦ ਉਹਨੇ ਵਾਰਨਿੰਗ ਦਿੱਤੀ ਸੀ ਕਿ ਉਹਨਾਂ ਦੇ ਸੰਸਕਾਰ ਲਈ ਕੋਈ ਜ਼ਮੀਨ ਨਹੀਂ ਦਊਗਾ। ਪਰ ਦੀਵਾਨ ਟੋਡਰਮੱਲ ਜੀ ਨੇ ਉਸ ਵੇਲੇ ਦੇ ਜ਼ਿਮੀਂਦਾਰ ਅਤਾ ਖਾਨ ਨੂੰ ਕਿਹਾ ਕਿ ਮੈਨੂੰ ਉਨੀ ਜ਼ਮੀਨ ਦਿਓ ਜਿਹਦੇ ਨਾਲ ਮੈਂ ਵਿਧੀਵਤ ਸੰਸਕਾਰ ਕਰ ਸਕਾਂ। ਤਾਂ ਜ਼ਿਮੀਂਦਾਰ ਅਤਾ ਖਾਨ ਨੇ ਕਿਹਾ ਸੀ ਕਿ ਜਿੰਨੀ ਵੀ ਜ਼ਮੀਨ ਚਾਹੀਦੀ ਆ, ਉਨੀਆਂ ਸੋਨੇ ਦੀਆਂ ਮੋਹਰਾਂ ਵਿਛਾ ਕੇ ਦੇਣੀਆਂ ਪੈਣਗੀਆਂ। ਦੀਵਾਨ ਟੋਡਰਮੱਲ ਜੀ ਨੇ ਉਹ ਵੀ ਗੱਲ ਪੂਰੀ ਕਰਦੇ ਹੋਏ ਜਿਹੜੇ ਸੋਨੇ ਦੀ ਮੋਹਰਾਂ ਵਿਛਾਣੀਆਂ ਸ਼ੁਰੂ ਕੀਤੀਆਂ, ਜ਼ਿਮੀਂਦਾਰ ਦੇ ਮਨ 'ਚ ਲਾਲਚ ਆ ਗਿਆ। ਉਹਨੇ ਕਿਹਾ ਮੇਰੀ ਗੱਲ ਮੋਹਰਾਂ ਖੜੀਆਂ ਕਰਕੇ ਲੈਣ ਦੀ ਹੋਈ ਸੀ। ਤਾਂ ਉਹਨਾਂ ਨੇ ਉਹ ਵੀ ਗੱਲ ਪੂਰੀ ਕੀਤੀ ਔਰ ਉਸ ਵੇਲੇ ਅਠੱਤਰ ਹਜ਼ਾਰ ਸੋਨੇ ਦੀ ਮੋਹਰਾਂ ਦੇ ਕੇ ਚਾਰ ਸਕੁਅਰ ਗਜ ਜ਼ਮੀਨ ਹਾਸਲ ਕੀਤੀ ਸੀ ਵਿਧੀਵਤ ਸੰਸਕਾਰ ਲਈ। ਉਹਨਾਂ ਦਾ ਜਿਹੜਾ ਤਿਆਗ, ਕੁਰਬਾਨੀ, ਗੁਰੂ ਸਾਹਿਬ ਦੇ ਪ੍ਰਤੀ ਸ਼ਰਧਾ, ਧਰਮ ਦੇ ਪ੍ਰਤੀ ਸ਼ਰਧਾ ਸੀ, ਜਨ ਜਨ ਤੱਕ ਪਹੁੰਚੇ। ਇਹੀ ਪ੍ਰਯਾਸ ਹਿੰਦੂ ਨਿਆਂਪੀਠ ਵੱਲੋਂ ਇਸ ਰਸੋਈ ਦੇ ਮਾਧਿਅਮ ਨਾਲ ਕੀਤਾ ਜਾ ਰਿਹਾ।